ਅਕਾਲੀਆਂ ਸਣੇ ਬਿਕਰਮ ਮਜੀਠੀਆ ਨੂੰ ਲੱਗਿਆ ਸਭ ਤੋਂ ਵੱਡਾ ਝਟਕਾ, ਅਦਾਲਤ ਦੇ ਵੱਲੋਂ ਜਾਰੀ ਕਰ ਦਿੱਤੇ ਨੇ ਹੁਕਮ। ਤਾਂ ਹੁਕਮ ਜਾਰੀ ਹੁੰਦਿਆਂ ਹੀ ਨੀਂਦ ਉੱਡ ਗਈ ਹੈ Akali Dal ਦੇ ਵਰਕਰਾਂ ਦੀ, ਸਮਰਥਕਾਂ ਦੀ ਤੇ ਆਗੂਆਂ ਦੀ ਸਣੇ ਬਿਕਰਮ ਮਜੀਠੀਆ। ਤਾਂ ਬਿਕਰਮ ਮਜੀਠੀਆ ਲਗਾਤਾਰ ਦਿਨ ਬ ਦਿਨ ਕਸੂਤੇ ਘਿਰਦੇ ਹੋਏ ਨਜ਼ਰ ਆ ਰਹੇ ਨੇ। ਅੱਜ ਵੀ ਮੋਹਾਲੀ ਕੋਰਟ ਦੇ ਵਿੱਚ ਬਿਕਰਮ ਮਜੀਠੀਆ ਮਾਮਲੇ ਦੀ ਅਹਿਮ ਸੁਣਵਾਈ ਸੀ, ਤਾਂ ਪਰ ਅੱਜ ਬਿਕਰਮ ਮਜੀਠੀਆ ਨੂੰ ਇੱਕ ਵੱਡਾ ਝਟਕਾ ਲੱਗਿਆ। ਬਿਕਰਮ ਮਜੀਠੀਆ ਨੂੰ ਝਟਕਾ ਲੱਗਿਆ ਕਿ ਅਦਾਲਤ ਦੇ ਵੱਲੋਂ ਹੁਣ ਦਿੱਲੀ ਦੇ ਪੁਲਿਸ ਕਮਿਸ਼ਨਰ ਅਤੇ ਸ਼ਿਮਲਾ ਦੇ ਮੁਖੀ ਨੂੰ ਸ਼ਿਮਲਾ ਦੇ ਪੁਲਿਸ ਮੁਖੀ ਨੂੰ ਹੁਕਮ ਜਾਰੀ ਕਰ ਦਿੱਤੇ ਕਿ ਤੁਸੀਂ ਵਿਜੀਲੈਂਸ ਦਾ ਸਹਿਯੋਗ ਦਿਓ। ਪਹਿਲਾਂ ਜਿਹੜੇ ਸ਼ਿਮਲਾ ਲੈ ਕੇ ਜਾਂਦਾ ਗਿਆ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੇ ਵੱਲੋਂ, ਤਾਂ ਹੁਣ ਦਿੱਲੀ ਵੀ ਲਿਜਾਇਆ ਜਾ ਸਕਦਾ ਹੈ। ਤਾਂ ਦਿੱਲੀ ਦੇ ਪੁਲਿਸ ਕਮਿਸ਼ਨਰ ਅਤੇ ਸ਼ਿਮਲਾ ਦੇ ਪੁਲਿਸ ਮੁਖੀ ਨੂੰ ਹੁਕਮ ਜਾਰੀ ਕਰ ਦਿੱਤੇ ਮੋਹਾਲੀ ਕੋਰਟ ਦੇ ਵੱਲੋਂ ਕਿ ਤੁਸੀਂ ਵਿਜੀਲੈਂਸ ਨੂੰ ਪੂਰਨ ਸਹਿਯੋਗ ਦਿਓ। ਇਸ ਤੋਂ ਪਹਿਲਾਂ ਵਿਜੀਲੈਂਸ ਨੂੰ ਸਹਿਯੋਗ ਦਿੱਤਾ ਸੀ ਸਾਬਕਾ ਈਡੀ ਦੇ ਡਿਪਟੀ ਡਾਇਰੈਕਟਰ ਦੇ ਵੱਲੋਂ ਨਰਿੰਜਨ ਸਿੰਘ ਦੇ ਵੱਲੋਂ। ਉਸ ਤੋਂ ਇਲਾਵਾ Punjab ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆ ਦੇ ਵੱਲੋਂ ਵੀ ਸਹਿਯੋਗ ਦਿੱਤਾ ਗਿਆ ਵਿਜੀਲੈਂਸ ਦੇ ਵੱਲੋਂ। ਤਾਂ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਹੁਣ ਦਿਨ ਬਾ ਦਿਨ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ, ਕਸੂਤੇ ਘਿਰਦੇ ਹੋਏ ਬਿਕਰਮ ਮਜੀਠੀਆ ਨਜ਼ਰ ਆ ਰਹੇ ਨੇ। ਤਾਂ ਮੋਹਾਲੀ ਕੋਰਟ ਦੇ ਵੱਲੋਂ ਹੁਣ ਹੁਕਮ ਜਾਰੀ ਕਰ ਦਿੱਤੇ ਨੇ ਦਿੱਲੀ ਦੇ ਪੁਲਿਸ ਕਮਿਸ਼ਨਰ ਅਤੇ ਸ਼ਿਮਲਾ ਦੇ ਪੁਲਿਸ ਮੁਖੀ ਨੂੰ ਕਿ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਵਿਜੀਲੈਂਸ ਦਾ ਪੂਰਨ ਤੌਰ ਦੇ ਉੱਤੇ ਸਹਿਯੋਗ ਦਿੱਤਾ ਜਾਵੇ। ਜਿਸ ਤੋਂ ਬਾਅਦ ਇਹ ਹੁਕਮ ਸੁਣਦੇ ਹੀ Akali Dal ਦੇ ਆਗੂਆਂ, ਵਰਕਰਾਂ ਤੇ ਸਮਰਥਕਾਂ ਦੀ ਨੀਂਦ ਉੱਡ ਗਈ ਹੈ, ਕਿਉਂਕਿ ਹੁਣ ਦਿੱਲੀ ਵੀ ਲਿਜਾਇਆ ਜਾ ਸਕਦਾ ਬਿਕਰਮ ਮਜੀਠੀਆ ਨੂੰ। ਤਾਂ ਬਿਕਰਮ ਮਜੀਠੀਆ ਦੇ ਉੱਤੇ ਪਹਿਲਾਂ ਐਨਡੀਪੀਐਸ ਦਾ ਮਾਮਲਾ ਦਰਜ ਕੀਤਾ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਹੁਣ ਬਿਕਰਮ ਮਜੀਠੀਆ ਮੁੜ ਤੋਂ ਕਸੂਤੇ ਫਸ ਚੁੱਕੇ ਨੇ। ਬਿਕਰਮ ਮਜੀਠੀਆ ਦੇ ਉੱਤੇ ਵਿਜੀਲੈਂਸ ਦਾ ਸਕੰਜਾ ਕੱਸਿਆ ਗਿਆ। ਪੰਜ ਸੌ ਚਾਲੀ ਕਰੋੜ ਰੁਪਇਆ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਬਿਕਰਮ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਕੀਤੀ ਜਾਂਦੀ ਆ। ਪਹਿਲਾਂ ਸੱਤ ਦਿਨ ਦਾ ਰਿਮਾਂਡ ਲਿਆ ਜਾਂਦਾ, ਫਿਰ ਹੁਣ ਚਾਰ ਦਿਨ ਦਾ ਰਿਮਾਂਡ ਲਿਆ ਜਾ ਰਿਹਾ ਬਿਕਰਮ ਮਜੀਠੀਆ ਦਾ। ਤਾਂ ਲਗਾਤਾਰ ਕਸੂਤੇ ਕਰ ਰਹੇ ਨੇ। ਅੱਜ ਵੀ ਜੋ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਉਸ ਤੋਂ ਬਾਅਦ ਵਕੀਲ ਕੀ ਕੁਝ ਕਹਿ ਰਹੇ ਨੇ, ਬਿਕਰਮ ਮਜੀਠੀਆ ਦੇ ਵਕੀਲ ਹੋਣ ਜਾਂ ਫਿਰ ਸਰਕਾਰੀ ਵਕੀਲ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਦੇਖੋ, ਜਿਹੜੀ ਬਿਕਰਮ ਮਜੀਠੀਆ ਸਾਹਿਬ ਦੀ ਇਲੀਗਲ ਅਰੈਸਟ ਤੇ ਸਬਸੀਕੁਐਂਟ ਰਿਮਾਂਡ, ਇਹਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਹੈ, ਉਹ ਪਟੀਸ਼ਨ ਅੱਜ ਫਿਰ ਤੋਂ ਦੁਬਾਰਾ ਹੀਅਰਿੰਗ ਦੇ ਲਈ ਆਈ ਸੀ, ਕਿਉਂਕਿ ਪਹਿਲਾਂ ਕੱਲ ਉਹਦੇ 'ਚ ਹੀਅਰਿੰਗ ਹੋਈ ਸੀ ਤੇ ਕਿਉਂਕਿ ਰਿਮਾਂਡ ਆਰਡਰ ਜਿਹੜਾ ਚੈਲੰਜ ਕੀਤਾ ਸੀ ਉਹ ਪਰਸੋਂ ਖਤਮ ਹੋ ਗਿਆ ਸੀ ਤੇ ਪਰਸੋਂ ਇੱਕ ਨਵਾਂ ਫਰੈਸ਼ ਆਰਡਰ ਰਿਮਾਂਡ ਦਾ ਪਾਸ ਹੋਇਆ ਸੀ ਤੇ ਕੋਰਟ ਨੇ ਕਿਹਾ ਸੀ ਕਿ ਉਹ remand order we place on record ਕੀਤਾ ਜਾਵੇ, ਤਾਂ ਹੀ ਇਹ ਪਟੀਸ਼ਨ ਦੀ ਸੁਣਵਾਈ ਹੋ ਸਕਦੀ ਹੈ।
ਕੱਲ ਕੋਰਟ ਦੇ ਵਿੱਚ ਉਹ ਫਿਰ ਜਿਹੜਾ ਸਬਸੀਕੁਐਂਟ ਰਿਮਾਂਡ ਆਰਡਰ ਹੈ, ਉਹਨੂੰ ਅਸੀਂ ਕੋਰਟ ਦੇ ਵਿੱਚ ਪਲੇਸ ਔਨ ਰਿਕਾਰਡ ਕਰਤਾ ਸੀ ਐਪਲੀਕੇਸ਼ਨ ਲਗਾ ਕੇ, ਪਰ ਉਹਦੇ 'ਚ ਫਿਰ ਇੱਕ ਅਮੈਂਡਮੈਂਟ ਕਰ ਦਿੱਤੀ ਗਈ ਹੈ ਜੱਜ ਸਾਹਿਬ ਤੋਂ। ਉਹਦੀ ਡੇਟ ਜਿਹੜੀ ਮੇਨ ਆਰਡਰ ਦੇ ਵਿੱਚ ਮੈਂਸ਼ਨਡ ਹੈ, ਉਹ ਪੰਜ ਜੁਲਾਈ ਲਿਖੀ ਹੈ। ਉਹ ਤੋਂ ਬਾਅਦ ਜਿਹੜਾ ਅਮੈਂਡਮੈਂਟ ਇੱਕ ਰਿਮਾਂਡ ਅਮੈਂਡਡ ਰਿਮਾਂਡ ਆਰਡਰ ਜਿਹੜਾ ਅੱਜ ਸਵੇਰੇ ਅਪਲੋਡ ਕੀਤਾ ਗਿਆ, ਉਹਦੇ 'ਚ ਡੇਟ ਨੂੰ ਬਦਲ ਕੇ ਫਿਰ ਛੇ ਜੁਲਾਈ ਕਰ ਦਿੱਤਾ ਗਿਆ। ਸੋ ਅੱਜ ਕੋਰਟ ਨੇ ਡਾਇਰੈਕਟ ਕੀਤਾ ਕਿ ਹੁਣ ਇਹਨੂੰ ਵੀ ਪਲੇਸ ਔਨ ਰਿਕਾਰਡ ਕੀਤਾ ਜਾਏ, ਕਿਉਂਕਿ ਇਹ ਇੱਕ ਅਮੈਂਡਡ ਰਿਮਾਂਡ ਆਰਡਰ ਆ ਗਿਆ। ਸੋ ਹੁਣ ਦੁਬਾਰਾ ਟਿਊਜ਼ਡੇ ਨੂੰ ਇਹ ਕੇਸ ਦੀ ਹੀਅਰਿੰਗ ਹੋਏਗੀ, ਇਹ ਸਾਰੇ ਜਿਹੜੇ ਰਿਮਾਂਡ ਆਰਡਰਸ ਹੈ, ਇਹ ਪਲੇਸ ਔਨ ਰਿਕਾਰਡ ਕਰਨ ਤੋਂ ਬਾਅਦ।
ਕੋਰਟ ਨੇ ਕਿਹਾ ਕਿ ਫਰੈਸ਼ ਐਪਲੀਕੇਸ਼ਨ ਤੁਸੀਂ ਵਿਡਰਾਅ ਕੀਤੀ ਹੈ, ਕਿ ਫਰੈਸ਼ ਐਪਲੀਕੇਸ਼ਨ ਪਾਓ ਔਰ ਤਰੀਕੇ ਨਾਲ ਪਾਓ, ਕਿਉਂਕਿ ਇਹਦੇ ਵਿੱਚ ਅਮੈਂਡਮੈਂਟ ਜਿਹੜੀ ਤੁਸੀਂ ਪਰਮਿਸ਼ਨ ਲੈਣੀ ਹੈ।
ਨਹੀਂ, ਪਹਿਲਾਂ ਜਿਹੜੀ ਐਪਲੀਕੇਸ਼ਨ ਅਸੀਂ ਮੂਵ ਕੀਤੀ ਹੈ, ਕਿਉਂਕਿ ਕੱਲ ਕੋਰਟ ਦੇ ਵਿੱਚ ਹੀ ਕੱਲ ਸਵੇਰ ਤੱਕ ਇਹ ਰਿਮਾਂਡ ਆਰਡਰ ਨਹੀਂ ਆਇਆ ਸੀ ਕੋਰਟ ਦੇ, ਜਦੋਂ ਇਹ ਹੀਅਰਿੰਗ ਤੋਂ ਬਾਅਦ ਹੀ ਇਹ ਐਪਲੀਕੇਸ਼ਨ ਮੂਵ ਕੀਤੀ ਗਈ ਸੀ। ਪਰ ਜਿੱਦਾਂ ਮੈਂ ਕਿਹਾ ਕਿ ਹੁਣ ਇੱਕ ਫਰੈਸ਼ ਰਿਮਾਂਡ ਆਰਡਰ ਹੋਰ ਆ ਗਿਆ, ਇੱਕ ਅਮੈਂਡਡ ਫਰੈਸ਼ ਰਿਮਾਂਡ ਆਰਡਰ ਜਿਹੜਾ ਅੱਜ ਆ ਗਿਆ। ਸੋ ਉਹ ਵੀ ਇੱਕ ਪ੍ਰੋਪਰ ਐਪਲੀਕੇਸ਼ਨ ਦੇ ਨਾਲ ਹੁਣ ਇਹ ਦੋਨੋਂ ਆਰਡਰਸ, ਕਿਉਂਕਿ ਇਹ ਜਿਹੜਾ ਅੱਜ ਆਰਡਰ ਆਇਆ, ਇਹ ਵੀ ਉਸੇ ਆਰਡਰ ਦਾ ਸਬਸੀਕੁਐਂਟ ਪਾਰਟ ਹੈ। ਸੋ ਹੁਣ ਇੱਕ ਐਪਲੀਕੇਸ਼ਨ ਲਗਾ ਕੇ ਪਲੇਸ ਔਨ ਰਿਕਾਰਡ ਦੀ ਇਹ ਦੋਨੋਂ ਆਰਡਰਸ ਕੰਬਾਈਨਡ ਇਸ ਪਟੀਸ਼ਨ ਦੇ ਵਿੱਚ ਪਲੇਸ ਔਨ ਰਿਕਾਰਡ ਕਰਨੇ ਨੇ।
ਕਲੀਅਰ ਜੀ,
ਉਹਦੇ ਲਈ ਅੱਜ ਐਡਜਰਨ ਹੋਇਆ ਟਿਊਜ਼ਡੇ ਵਾਸਤੇ।
ਤੁਸੀਂ ਕਹਿ ਰਹੇ ਹੋ ਕਿ ਫਰੈਸ਼ ਰਿਮਾਂਡ ਆਰਡਰ ਇੱਕ ਕੱਲ੍ਹ ਜਿਹੜਾ ਆਇਆ ਸੀਗਾ, ਅੱਜ ਫੇਰ ਆ ਗਿਆ।
ਅੱਜ ਇੱਕ ਅਮੈਂਡਡ ਨਵਾਂ ਸੁਬਾ ਆ ਗਿਆ, ਜਿਹਦੇ ਚ ਜਿਹੜਾ ਕੱਲ ਆਰਡਰ ਹੈ, ਉਹਦੇ ਚ ਹੈਗਾ ਪੰਜ ਜੁਲਾਈ ਦੀ ਡੇਟ ਹੈ। ਹੁਣ ਜਿਹੜਾ ਅਮੈਂਡਡ ਆਇਆ, ਉਹਦੇ ਚ ਛੇ ਜੁਲਾਈ ਡੇਟ ਸ਼ੋ ਹੋ ਰਹੀ ਹੈ। ਸੋ ਦੋਨੋਂ ਆਰਡਰਸ ਨੂੰ ਕੰਬਾਈਨ ਕਰਕੇ ਇੱਕ ਫਰੈਸ਼ ਜਿਹੜੀ ਐਪਲੀਕੇਸ਼ਨ ਔਨ ਰਿਕਾਰਡ ਲਗਾ ਕੇ ਉਹ ਦੋਨੋਂ ਆਰਡਰਸ ਹੁਣ ਪਲੇਸ ਔਨ ਰਿਕਾਰਡ ਕਰਨੇ।
ਮੰਗਲਵਾਰ ਸੁਣਵਾਈ ਹੋਣੀ ਹੈ ਜੀ।
ਹੁਣ ਮੰਗਲਵਾਰ ਨੂੰ ਇਸ ਕੇਸ ਦੀ ਸੁਣਵਾਈ ਹੋਣੀ। ਐਪਲੀਕੇਸ਼ਨ ਅਸੀਂ ਅੱਜ ਹੀ ਕੋਰਟ ਦੇ ਵਿੱਚ ਫਾਈਲ ਕਰ ਦਾਂਗੇ, ਜੋ ਪ੍ਰੋਪਰ ਡਿਊ ਪ੍ਰੋਸੀਜਰ ਹੈ। Thank you. ਔਰ ਸਟੇਟ ਨੂੰ ਮੈਂ ਇੱਕ ਗੱਲ ਕਲੈਰਿਟੀ ਕਰ ਦਿਆਂ ਕਿ ਇਹਦੇ 'ਚ ਸਟੇਟ ਨੂੰ ਅੱਜ ਇਨਸਟਰਕਸ਼ਨਸ ਲੈਣ ਲਈ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਕੀ ਪਟੀਸ਼ਨ ਹੈ, ਕੀ ਪਟੀਸ਼ਨਰ ਦਾ ਗਰਾਊਜ਼ ਹੈ, ਇਹ ਸਾਰੇ ਕਾਸੇ ਤੇ ਸਟੇਟ ਨੇ ਇਨਸਟਰਕਸ਼ਨਸ ਲੈਣੀਆਂ ਨੇ, ਕਿਉਂਕਿ Advocate General himself he appeared in the court. So Advocate General ਤੇ ਸਟੇਟ ਨੇ ਇਸ ਪਟੀਸ਼ਨ ਦੀਆਂ ਇਨਸਟਰਕਸ਼ਨਸ ਲੈਣੀਆਂ।
ਆ ਜਾਓ ਯਾਰ, ਇੱਧਰ ਆ ਜਾਓ।
ਸਟੇਟ ਅਗਲੀ ਡੇਟ ਤੇ ਇਨਸਟਰਕਸ਼ਨਸ ਲੈ ਕੇ ਤੇ ਜਵਾਬ ਦੇ।
ਲਿਖਿਆ ਗਿਆ ਸੀ, ਤਾਂ ਕੋਰਟ ਨੇ ਉਹ ਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਜਿਹੜਾ ਸੀ ਅਮੈਂਡ ਕਰਕੇ ਉਹਦੇ ਛੇ ਜੁਲਾਈ ਕਰਤਾ ਸੀ। ਤਾਂ ਉਸੇ ਚੀਜ਼ ਦੇ ਬਾਰੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਐਪਲੀਕੇ ਵੀ ਇਹ ਦੁਬਾਰਾ ਜਿਹੜਾ ਆਰਡਰ ਹੈ ਫਰੈਸ਼ ਆਇਆ, ਤਾਂ ਉਹਦੇ ਸਿਰਫ ਇੱਕ ਇੰਨਾ ਲਿਖਿਆ ਹੋਇਆ ਵੀ ਛੇ ਜੂਨ ਨੂੰ ਛੇ ਜੁਲਾਈ ਸਮਝਿਆ ਜਾਵੇ ਤੇ ਨੈਕਸਟ ਡੇਟ ਜਿਹੜੀ ਹੈਗੀ ਆ, ਉਹਦੇ ਰਿਮਾਂਡ ਜਿਹੜਾ ਛੇ ਜੁਲਾਈ ਤੱਕ ਦਾ ਸੀ ਤੇ ਛੇ ਜੁਲਾਈ ਨੂੰ ਉੱਥੇ ਪੇਸ਼ ਕਰਨਾ। ਉਹੀ ਆਰਡਰ ਜਿਹੜਾ ਸੀਗਾ ਇਹਨਾਂ ਨੇ ਅੱਜ ਚੈਲੰਜ ਕਰਨ ਲਈ, ਜਿਹੜੇ ਕੱਲ ਜਿਹਦੇ ਕਰਕੇ ਡੇਟ ਕੀਤੀ ਸੀ, ਅੱਜ ਇੱਕ ਪ੍ਰੋਸੀਜਰਲ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ, ਜਿਹਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ, ਤਾਂ ਉਹਨਾਂ ਨੇ ਵਿਡਰਾਅ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਲਿਬਰਟੀ ਲਿੱਤੀ ਹੈ ਤੇ ਅਗਲੀ ਤਰੀਕ ਜਿਹੜੀ ਹੈ ਹੁਣ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ ਵਿੱਚ।
ਸੋ ਸੋਫਤੀ ਜੀ, ਇਹ ਦੱਸੋ ਕਿ ਜਿਹੜੀ ਇਹ ਐਪਲੀਕੇਸ਼ਨ ਟੈਕਨੀਕਲੀ ਗਲਤ ਹੈ, ਕੀ ਪ੍ਰੋਸੀਜਰ ਕੀ ਕਿਹਾ ਹੁੰਦਾ ਕੀ ਹੈ?
ਦੇਖੋ, ਇਹਦੇ ਵਿੱਚ ਕੀ ਹੁੰਦਾ, ਜਦੋਂ ਵੀ ਕੋਈ ਕੇਸ ਦੇ ਵਿੱਚ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਹੈ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ, ਫॉर ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ, ਆਹ ਪੈਰਿਆਂ ਦੇ ਵਿੱਚ ਅਮੈਂਡਮੈਂਟ ਹੈ। ਇਹਨਾਂ ਨੇ ਸਿੱਧੀ ਸਿੱਧੀ ਇੱਕ place on record the application ਲਗਾਈ ਸੀ, ਉਹਦੇ ਵਿੱਚ ਨਾਲ ਅਮੈਂਡਡ ਪਟੀਸ਼ਨ ਲਗਾਤੀ ਸੀ। ਤਾਂ ਕੋਰਟ ਵੱਲੋਂ ਬਿਨਾਂ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇਹ ਇੱਕ ਟੈਕਨੀਕਲ ਇਸ਼ੂ ਸੀਗਾ, ਜਿਹਦੇ ਕਰਕੇ ਕੋਰਟ ਨੇ ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਡਰਾਅ ਕੀਤੀ ਹੈ।
ਤੇ ਹੁਣ ਛੇ ਜੁਲਾਈ ਨੂੰ ਬਿਕਰਮ ਮਜੀਠੀਆ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕਰਨਾ,
ਛੇ ਜੁਲਾਈ ਨੂੰ ਮੋਹਾਲੀ ਦੇ ਵਿੱਚ ਤੇ ਇੱਥੇ ਜਿਹੜੀ ਤਰੀਕ ਹੈ ਅੱਠ ਜੁਲਾਈ ਹੈ।
ਮੰਗਲਵਾਰ ਨੂੰ। ਠੀਕ ਹੈ ਜੀ। ਕਿੱਲੇ ਨੇ ਕਿਹਾ ਕਿ ਜਿਹੜੀ ਥੋੜੇ ਮਾਈਕ ਡਾਊਨ ਕਰ ਲਓ ਯਾਰ। ਉਹ ਵਾਪਸ ਲੈਣੀ ਪੈਣੀ, ਇਹ ਵਿਸਤਾਰ ਨਾਲ ਦੱਸੋ।
ਅੱਜ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀਗੀ, ਉਹ ਲੀਗਲੀ ਵਾਇਬਲ ਨਹੀਂ ਸੀਗੀ। ਇਸ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਫਿਰ ਉਹਨਾਂ ਨੇ ਕਾਫੀ ਆਪਣਾ ਅਪੋਲੋਜੀ ਕਰਕੇ ਤੇ ਉਹਨੂੰ ਵਿਡਰਾਅ ਕੀਤਾ ਆਪਣੀ ਐਪਲੀਕੇਸ਼ਨ ਨੂੰ। ਜਿਹੜੀ ਫੈਕਚੁਅਲ ਪੋਜੀਸ਼ਨ ਸੀਗੀ, ਉਹ ਕਿਹਾ ਕਿ ਉਹਨਾਂ ਨੇ ਅਸੀਂ ਨਵੀਂ ਐਪਲੀਕੇਸ਼ਨ ਲਗਾਵਾਂਗੇ, ਫਿਰ ਅਸੀਂ ਕਰਾਂਗੇ। ਉਹਨਾਂ ਦੀ ਜਿਹੜੀ ਐਪਲੀਕੇਸ਼ਨ ਪਹਿਲੇ ਉਹਨਾਂ ਨੇ ਅਮੈਂਡਮੈਂਟ ਦੀ ਲਗਾਈ ਸੀ, ਉਹ ਲੀਗਲੀ ਵੈਲਿਡ ਨਹੀਂ ਸੀਗੀ। ਇਸ ਕਰਕੇ ਫਿਰ ਉਹਨਾਂ ਨੂੰ ਉਹ ਵਿਡਰਾਅ ਕਰਨੀ ਪਈ।
ਇੱਕ ਜਿਹੜਾ ਕਹਿੰਦੇ ਫਰੈਸ਼ ਰਿਮਾਂਡ ਆਰਡਰ ਅੱਜ ਆ ਗਿਆ, ਇੱਕ ਕੱਲ ਸੀਗਾ, ਪੰਜ ਤਰੀਕ ਸੀਗੀ, ਛੇ ਸੀਗੀ, ਐਗਜ਼ੈਕਟ ਹੁਣ ਕੀ ਸਿਚੁਏਸ਼ਨ ਹੈ ਫਰੈਸ਼ ਰਿਮਾਂਡ ਆਰਡਰ?
ਦੇਖੋ, ਇਹਦੇ ਵਿੱਚ ਕੀ ਸੀਗਾ, ਕੋਰਟ ਦੇ ਵਿੱਚ ਜਿਹੜਾ ਆਰਡਰ ਆਇਆ ਸੀਗਾ ਉਹਦੇ ਵਿੱਚ ਛੇ ਜੂਨ ਗਲਤੀ ਦੇ ਨਾਲ ਟਾਈਪੋਗ੍ਰਾਫੀਕਲ ਐਰਰ ਹੋ ਗਿਆ ਸੀ, ਛੇ ਜੂਨ ਲਿਖਿਆ ਗਿਆ ਸੀ। ਤਾਂ ਕੋਰਟ ਨੇ ਉਹ ਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਜਿਹੜਾ ਸੀ ਅਮੈਂਡ ਕਰਕੇ ਉਹਦੇ ਛੇ ਜੁਲਾਈ ਕਰਤਾ ਸੀ। ਤਾਂ ਉਸੇ ਚੀਜ਼ ਦੇ ਬਾਰੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਐਪਲੀਕੇ ਵੀ ਇਹ ਦੁਬਾਰਾ ਜਿਹੜਾ ਆਰਡਰ ਹੈ ਫਰੈਸ਼ ਆਇਆ, ਤਾਂ ਉਹਦੇ ਵਿੱਚ ਸਿਰਫ ਇੱਕ ਇੰਨਾ ਲਿਖਿਆ ਹੋਇਆ ਵੀ ਛੇ ਜੂਨ ਨੂੰ ਛੇ ਜੁਲਾਈ ਸਮਝਿਆ ਜਾਵੇ ਤੇ ਨੈਕਸਟ ਡੇਟ ਜਿਹੜੀ ਹੈਗੀ ਉਹਦੇ ਰਿਮਾਂਡ ਜਿਹੜਾ ਛੇ ਜੁਲਾਈ ਤੱਕ ਦਾ ਸੀ ਤੇ ਛੇ ਜੁਲਾਈ ਨੂੰ ਉੱਥੇ ਪੇਸ਼ ਕਰਨਾ। ਉਹੀ ਆਰਡਰ ਜਿਹੜਾ ਸੀਗਾ ਇਹਨਾਂ ਨੇ ਅੱਜ ਚੈਲੰਜ ਕਰਨ ਲਈ ਜਿਹੜੇ ਕੱਲ ਜਿਹਦੇ ਕਰਕੇ ਡੇਟ ਲਿੱਤੀ ਸੀ, ਅੱਜ ਇੱਕ ਪ੍ਰੋਸੀਜਰਲ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ, ਜਿਹਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ ਤਾਂ ਉਹਨਾਂ ਨੇ ਵਿਡਰਾਅ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਲਿਬਰਟੀ ਲਿੱਤੀ ਹੈ ਤੇ ਅਗਲੀ ਤਰੀਕ ਜਿਹੜੀ ਹੈ ਹੁਣ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ ਵਿੱਚ।
ਸੋ ਸੋਫਤੀ ਜੀ, ਇਹ ਦੱਸੋ ਕਿ ਜਿਹੜੀ ਇਹ ਐਪਲੀਕੇਸ਼ਨ ਟੈਕਨੀਕਲੀ ਗਲਤ ਹੈ, ਕੀ ਪ੍ਰੋਸੀਜਰ ਕੀ ਕਿਹਾ ਹੁੰਦਾ ਕੀ ਹੈ?
ਦੇਖੋ, ਇਹਦੇ ਵਿੱਚ ਕੀ ਹੁੰਦਾ, ਜਦੋਂ ਵੀ ਕੋਈ ਕੇਸ ਦੇ ਵਿੱਚ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਹੈ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ, ਫॉर ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ, ਆਹ ਪੈਰਿਆਂ ਦੇ ਵਿੱਚ ਅਮੈਂਡਮੈਂਟ ਹੈ। ਇਹਨਾਂ ਨੇ ਸਿੱਧੀ ਸਿੱਧੀ ਇੱਕ place on record the application ਲਗਾਈ ਸੀ, ਉਹਦੇ ਵਿੱਚ ਨਾਲ ਅਮੈਂਡਡ ਪਟੀਸ਼ਨ ਲਗਾਤੀ ਸੀ। ਤਾਂ ਕੋਰਟ ਵੱਲੋਂ ਬਿਨਾਂ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇਹ ਇੱਕ ਟੈਕਨੀਕਲ ਇਸ਼ੂ ਸੀਗਾ, ਜਿਹਦੇ ਕਰਕੇ ਕੋਰਟ ਨੇ ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਡਰਾਅ ਕੀਤੀ ਹੈ।
ਤੇ ਹੁਣ ਛੇ ਜੁਲਾਈ ਨੂੰ ਬਿਕਰਮ ਮਜੀਠੀਆ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕਰਨਾ,
ਛੇ ਜੁਲਾਈ ਨੂੰ ਮੋਹਾਲੀ ਦੇ ਵਿੱਚ ਤੇ ਇੱਥੇ ਜਿਹੜੀ ਤਰੀਕ ਹੈ ਅੱਠ ਜੁਲਾਈ ਹੈ।
ਮੰਗਲਵਾਰ ਨੂੰ। ਠੀਕ ਹੈ ਜੀ।
ਵਕੀਲਾਂ ਨੇ ਕਿਹਾ ਕਿ ਮਾਈਕ ਡਾਊਨ ਕਰ ਲਓ, ਥੋੜੇ ਮਾਈਕ ਡਾਊਨ ਕਰ ਲਓ ਯਾਰ। ਉਹ ਵਾਪਸ ਲੈਣੀ ਪੈਣੀ, ਇਹ ਵਿਸਤਾਰ ਨਾਲ ਦੱਸੋ।
ਅੱਜ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀਗੀ, ਉਹ ਲੀਗਲੀ ਵਾਇਬਲ ਨਹੀਂ ਸੀਗੀ। ਇਸ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਫਿਰ ਉਹਨਾਂ ਨੇ ਕਾਫੀ ਆਪਣਾ ਅਪੋਲੋਜੀ ਕਰਕੇ ਤੇ ਉਹਨੂੰ ਵਿਡਰਾਅ ਕੀਤਾ ਆਪਣੀ ਐਪਲੀਕੇਸ਼ਨ ਨੂੰ। ਜਿਹੜੀ ਫੈਕਚੁਅਲ ਪੋਜੀਸ਼ਨ ਸੀਗੀ, ਉਹ ਕਿਹਾ ਕਿ ਉਹਨਾਂ ਨੇ ਅਸੀਂ ਨਵੀਂ ਐਪਲੀਕੇਸ਼ਨ ਲਗਾਵਾਂਗੇ, ਫਿਰ ਅਸੀਂ ਕਰਾਂਗੇ। ਉਹਨਾਂ ਦੀ ਜਿਹੜੀ ਐਪਲੀਕੇਸ਼ਨ ਪਹਿਲੇ ਉਹਨਾਂ ਨੇ ਅਮੈਂਡਮੈਂਟ ਦੀ ਲਗਾਈ ਸੀ, ਉਹ ਲੀਗਲੀ ਵੈਲਿਡ ਨਹੀਂ ਸੀਗੀ। ਇਸ ਕਰਕੇ ਫਿਰ ਉਹਨਾਂ ਨੂੰ ਉਹ ਵਿਡਰਾਅ ਕਰਨੀ ਪਈ।
ਇੱਕ ਜਿਹੜਾ ਕਹਿੰਦੇ ਫਰੈਸ਼ ਰਿਮਾਂਡ ਆਰਡਰ ਅੱਜ ਆ ਗਿਆ, ਇੱਕ ਕੱਲ ਸੀਗਾ, ਪੰਜ ਤਰੀਕ ਸੀਗੀ, ਛੇ ਸੀਗੀ, ਐਗਜ਼ੈਕਟ ਹੁਣ ਕੀ ਸਿਚੁਏਸ਼ਨ ਹੈ ਫਰੈਸ਼ ਰਿਮਾਂਡ ਆਰਡਰ?
ਦੇਖੋ, ਇਹਦੇ ਵਿੱਚ ਕੀ ਸੀਗਾ, ਕੋਰਟ ਦੇ ਵਿੱਚ ਜਿਹੜਾ ਆਰਡਰ ਆਇਆ ਸੀਗਾ, ਉਹਦੇ ਵਿੱਚ ਛੇ ਜੂਨ ਗਲਤੀ ਦੇ ਨਾਲ ਟਾਈਪੋਗ੍ਰਾਫੀਕਲ ਐਰਰ ਹੋ ਗਿਆ ਸੀ, ਛੇ ਜੂਨ ਲਿਖਿਆ ਗਿਆ ਸੀ। ਤਾਂ ਕੋਰਟ ਨੇ ਉਹ ਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਜਿਹੜਾ ਸੀ ਅਮੈਂਡ ਕਰਕੇ ਉਹਦੇ ਛੇ ਜੁਲਾਈ ਕਰਤਾ ਸੀ। ਤਾਂ ਉਸੇ ਚੀਜ਼ ਦੇ ਬਾਰੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਐਪਲੀਕੇ ਵੀ ਇਹ ਦੁਬਾਰਾ ਜਿਹੜਾ ਆਰਡਰ ਹੈ ਫਰੈਸ਼ ਆਇਆ, ਤਾਂ ਉਹਦੇ ਵਿੱਚ ਸਿਰਫ ਇੱਕ ਇੰਨਾ ਲਿਖਿਆ ਹੋਇਆ ਵੀ ਛੇ ਜੂਨ ਨੂੰ ਛੇ ਜੁਲਾਈ ਸਮਝਿਆ ਜਾਵੇ ਤੇ ਨੈਕਸਟ ਡੇਟ ਜਿਹੜੀ ਹੈਗੀ ਆ, ਉਹਦੇ ਰਿਮਾਂਡ ਜਿਹੜਾ ਛੇ ਜੁਲਾਈ ਤੱਕ ਦਾ ਸੀ ਤੇ ਛੇ ਜੁਲਾਈ ਨੂੰ ਉੱਥੇ ਪੇਸ਼ ਕਰਨਾ ਹੈ। ਉਹੀ ਆਰਡਰ ਜਿਹੜਾ ਸੀਗਾ, ਇਹਨਾਂ ਨੇ ਅੱਜ ਚੈਲੰਜ ਕਰਨ ਲਈ ਜਿਹੜੇ ਕੱਲ ਜਿਹਦੇ ਕਰਕੇ ਡੇਟ ਲਿੱਤੀ ਸੀ, ਅੱਜ ਇੱਕ ਪ੍ਰੋਸੀਜਰਲ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ, ਜਿਹਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ, ਤਾਂ ਉਹਨਾਂ ਨੇ ਵਿਡਰਾਅ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਲਿਬਰਟੀ ਲਿੱਤੀ ਹੈ ਤੇ ਅਗਲੀ ਤਰੀਕ ਜਿਹੜੀ ਹੈ ਹੁਣ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ ਵਿੱਚ।
ਸੋ ਸੋਫਤੀ ਜੀ, ਇਹ ਦੱਸੋ ਕਿ ਜਿਹੜੀ ਇਹ ਐਪਲੀਕੇਸ਼ਨ ਟੈਕਨੀਕਲੀ ਗਲਤ ਹੈ, ਕੀ ਪ੍ਰੋਸੀਜਰ ਕੀ ਕਿਹਾ ਹੁੰਦਾ ਕੀ ਹੈ?
ਦੇਖੋ, ਇਹਦੇ ਵਿੱਚ ਕੀ ਹੁੰਦਾ, ਜਦੋਂ ਵੀ ਕੋਈ ਕੇਸ ਦੇ ਵਿੱਚ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਹੈ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ, ਫॉर ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ, ਆਹ ਪੈਰਿਆਂ ਦੇ ਵਿੱਚ ਅਮੈਂਡਮੈਂਟ ਹੈ। ਇਹਨਾਂ ਨੇ ਸਿੱਧੀ ਸਿੱਧੀ ਇੱਕ place on record the application ਲਗਾਈ ਸੀ, ਉਹਦੇ ਵਿੱਚ ਨਾਲ ਅਮੈਂਡਡ ਪਟੀਸ਼ਨ ਲਗਾਤੀ ਸੀ। ਤਾਂ ਕੋਰਟ ਵੱਲੋਂ ਬਿਨਾਂ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇਹ ਇੱਕ ਟੈਕਨੀਕਲ ਇਸ਼ੂ ਸੀਗਾ, ਜਿਹਦੇ ਕਰਕੇ ਕੋਰਟ ਨੇ ਅ, ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਡਰਾਅ ਕੀਤੀ।
ਤੇ ਹੁਣ ਛੇ ਜੁਲਾਈ ਨੂੰ ਬਿਕਰਮ ਮਜੀਠੀਆ ਨੂੰ ਮੋਹਾਲੀ ਕੋਰਟ ਵਿੱਚ ਪੇਸ਼
ਛੇ ਜੁਲਾਈ ਨੂੰ ਮੋਹਾਲੀ ਦੇ ਵਿੱਚ ਤੇ ਇੱਥੇ ਜਿਹੜੀ ਤਰੀਕ ਹੈ।